ਝੂਠੈ ਮਾਨ ਕਹਾ ਕਰੈ, ਜਗ ਸੁਪਨੈ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਪਖਾਨ। ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ। ਜਿਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤਿਹ ਜਗ ਜੀਤ। ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ। ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਤਿੰਨ ਸ਼ਲੋਕਾਂ ਦੀ ਵਿਚਾਰ ਦੇ ਨਾਲ ਆਪਾਂ ਸਾਂਝ ਪਾਈਏ। ਸਾਹਿਬ ਫਰਮਾਨ ਕਰਦੇ ਆਪਣੇ 41ਵੇਂ ਸ਼ਲੋਕ ਦੇ ਵਿੱਚ, ਝੂਠੈ ਮਾਨ ਕਹਾ ਕਰੈ, ਜਗ ਸੁਪਨੈ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਪਾਤਸ਼ਾਹ ਸਮਝਾਵਣਾ ਕਰਦੇ ਨੇ, ਮਨੁੱਖ ਜਿਹੜਾ ਮਾਨ ਕਰਦਾ ਨਾ ਝੂਠਾ। ਕਾਹਦਾ ਕਰਦਾ? ਪਦਾਰਥਾਂ ਦਾ ਮਾਨ। ਮੇਰੇ ਕੋਲ ਸੰਪਤੀ ਹੈ, ਮੇਰੇ ਕੋਲ ਦੌਲਤ ਹੈ, ਘਰ ਘਾਟ, ਪਦਾਰਥ, ਪ੍ਰਾਪਰਟੀ, ਇਹਦਾ ਮਾਨ ਹੈ। ਸਾਹਿਬ ਕਹਿੰਦੇ ਇਹ ਝੂਠਾ ਹੈਗਾ। ਝੂਠਾ ਕਿਉਂ ਹੈ? ਕਿਉਂ? ਇਨ ਮੈਂ ਕਛ ਤੇਰੋ ਨਹੀਂ, ਇਹਨਾਂ ਦੇ ਵਿੱਚੋਂ ਕੁਛ ਵੀ ਤੇਰਾ ਨਹੀਂ। ਭਾਵ ਜਦੋਂ ਸੰਸਾਰ ਤੋਂ ਜਾਣਾ ਹੈ, ਇਹਨਾਂ ਨੂੰ ਛੱਡ ਕੇ ਜਾਣਾ ਹੈ, ਇਹਨਾਂ ਦੇ ਵਿੱਚੋਂ ਕਿਸੇ ਨੇ ਤੇਰਾ ਸੰਗੀ ਸਾਥੀ ਨਹੀਂ ਬਣਨਾ। ਪਾਤਸ਼ਾਹ ਕਹਿੰਦੇ ਨਾਨਕ ਕਹਿਓ ਬਖਾਨ, ਨਾਨਕ ਜੋਤ ਇਹ ਵਖਿਆਣ ਕਰਦੀ ਹੈ ਵੀ ਹੇ ਮਨੁੱਖਾ, ਜਿਹੜਾ ਤੂੰ ਝੂਠਾ ਮਾਨ ਕਰਦਾ ਪਦਾਰਥਾਂ ਦਾ, ਇਹਨਾਂ ਦੇ ਵਿੱਚੋਂ ਤੇਰਾ ਕੋਈ ਵੀ ਨਹੀਂ। ਅਗਲੇ ਸ਼ਲੋਕ ਦੇ ਵਿੱਚ, ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ। ਜਿਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤਿਹ ਜਗ ਜੀਤ। ਗਰਬ ਅਹੰਕਾਰ। ਹੇ ਮਨੁੱਖ, ਦੇਹ ਦਾ ਭਾਵ ਸਰੀਰ ਦਾ ਅਹੰਕਾਰ ਕਰਦਾ ਹੈ। ਇਸ ਦੇਹ ਨੇ, ਇਸ ਸਰੀਰ ਨੇ ਇੱਕ ਛਿਨ ਭੰਗਰ ਦੇ ਵਿੱਚ ਵਿਨਸ ਜਾਣਾ, ਭਾਵ ਖਤਮ ਹੋ ਜਾਣਾ। ਪਤਾ ਨਹੀਂ ਲੱਗਣਾ ਕਦੋਂ ਮੌਤ ਨੇ ਆ ਕੇ ਸਾਨੂੰ ਆਪਣੀਆਂ ਫਾਹੀਆਂ ਦੇ ਵਿੱਚ ਜਕੜ ਲਿਆ ਤੇ ਅਸੀਂ ਸੰਸਾਰ ਤੋਂ ਚਲੇ ਜਾਣਾ ਹੈਗਾ। ਤੂੰ ਤੇ ਪਦਾਰਥਾਂ ਦਾ ਝੂਠਾ ਮਾਣ ਕਰਦਾ ਸੀ, ਸਾਹਿਬ ਕਹਿੰਦੇ ਤੇ ਦੇਹ ਦਾ ਵੀ ਭਰੋਸਾ ਨਹੀਂ, ਤੇਰੇ ਸਰੀਰ ਦਾ ਵੀ ਭਰੋਸਾ ਨਹੀਂ, ਪਦਾਰਥ ਤੇ ਗੱਲ ਹੋਰ ਹੈ। ਜਿਹ ਪ੍ਰਾਨੀ ਹਰ ਜਸ ਕਹਿਓ, ਤੇ ਪਾਤਸ਼ਾਹ ਕਹਿੰਦੇ ਜਿਸ ਮਨੁੱਖ ਨੇ ਪ੍ਰਮਾਤਮਾ ਦੀ ਬੰਦਗੀ ਕਰ ਲਈ, ਪ੍ਰਮਾਤਮਾ ਦਾ ਜਸ ਗਾਇਨ ਕਰ ਲਿਆ, ਪ੍ਰਮਾਤਮਾ ਦੀ ਵਡਿਆਈ ਕਰ ਲਈ, ਉਹ ਪ੍ਰਾਨੀ ਕੀ ਹੈ? ਨਾਨਕ ਤਿਹ ਜਗ ਜੀਤ, ਉਸਨੇ ਜੱਗ ਨੂੰ ਜਿੱਤ ਲਿਆ। ਜੱਗ ਨੂੰ ਜਿੱਤਣ ਦਾ ਮਤਲਬ ਇਹ ਨਹੀਂ ਵੀ ਉਹ ਬਾਦਸ਼ਾਹ ਬਣ ਗਿਆ ਜਾਂ ਹੁਕਮ ਚਲਾਉਣ ਲੱਗ ਗਿਆ। ਭਾਵ ਜਿਹੜੇ ਜੱਗ ਦੇ ਪਦਾਰਥ ਨੇ, ਮੋਹ ਮਾਇਆ, ਇਹਨਾਂ ਦੇ ਵਿੱਚੋਂ ਖਚਤ ਨਹੀਂ ਹੁੰਦਾ। ਇਹ ਉਸ ਮਨੁੱਖ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੇ ਜਿਹੜਾ ਮਨੁੱਖ ਪਰਮਾਤਮਾ ਦੀ ਬੰਦਗੀ ਕਰਦਾ ਹੈਗਾ।
ਅਗਲੇ ਸ਼ਲੋਕ ਦੇ ਵਿੱਚ, 43ਵੇਂ ਸ਼ਲੋਕ ਦੇ ਵਿੱਚ ਸਾਹਿਬ ਫਰਮਾਨ ਕਰਦੇ ਆ, ਜਿਹ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ, ਤਿਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਜਿਹ ਘਟ ਸਿਮਰਨ ਰਾਮ ਕੋ, ਘਟ ਕਹਿੰਦੇ ਨੇ ਹਿਰਦੇ ਨੂੰ। ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਸਿਮਰਨ ਹੈ, ਪਾਤਸ਼ਾਹ ਕਹਿੰਦੇ ਸੋ ਨਰ ਮੁਕਤਾ ਜਾਨ, ਉਹ ਮਨੁੱਖ ਹੈ ਜਿਹੜਾ ਉਹ ਮੁਕਤ ਹੈ। ਭਾਵ ਵਿਕਾਰ ਨੇ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਜਾਂ ਈਰਖਾ, ਦਵੈਸ਼ ਹੋ ਗਈ, ਮੋਹ ਦੀਆਂ ਤੰਦਾਂ ਹੋ ਗਈਆਂ, ਉਹਨਾਂ ਤੋਂ ਇਨਸਾਨ ਮੁਕਤ ਹੈਗਾ। ਕਿਹੜਾ ਇਨਸਾਨ ਆ? ਜਿਹਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਸਿਮਰਨ ਚੱਲਦਾ ਹੈਗਾ, ਪ੍ਰਮਾਤਮਾ ਦੀ ਯਾਦ ਵਸੀ ਹੋਈ ਹੈ ਜਿਸ ਹਿਰਦੇ ਦੇ ਵਿੱਚ। ਤਿਹ ਨਰ ਹਰ ਅੰਤਰ ਨਹੀਂ, ਤਿਹ ਨਰ ਉਹ ਮਨੁੱਖ ਜਿਹਦੇ ਹਿਰਦੇ ਦੇ ਵਿੱਚ ਪਰਮਾਤਮਾ ਵਸਦਾ ਤੇ ਪਰਮਾਤਮਾ, ਇਹਨਾਂ ਦੋਨਾਂ ਦੇ ਵਿੱਚ ਕੋਈ ਰੱਤੀ ਭਰ ਵੀ ਫਰਕ ਨਹੀਂ। ਪਿਛਲੇ ਸ਼ਲੋਕਾਂ ਦੇ ਵਿੱਚ ਵੀ ਆਪਾਂ ਵਿਚਾਰ ਕੀਤੀ ਸੀ ਵੀ ਪਰਮਾਤਮਾ ਦਾ ਸੇਵਕ, ਪਰਮਾਤਮਾ ਦਾ ਜਨ ਤੇ ਪਰਮਾਤਮਾ ਇੱਕੋ ਹੀ ਹੁੰਦੇ ਆ, ਇੱਕੋ ਹੀ ਰੂਪ ਹੁੰਦੇ ਆ। ਤਿਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਇਹ ਸੱਚੀ ਗੱਲ ਮੰਨ ਲੈ ਵੀ ਪਰਮਾਤਮਾ ਤੇ ਪਰਮਾਤਮਾ ਦੇ ਸੇਵਕ ਦੇ ਵਿੱਚ ਕੋਈ ਭੇਦ ਨਹੀਂ, ਕੋਈ ਫਰਕ ਨਹੀਂ। ਇੱਕ ਪਰਮਾਤਮਾ ਦੀ ਰੂਪ ਹੈ ਉਹ ਇਨਸਾਨ ਜਿਹਦੇ ਹਿਰਦੇ ਦੇ ਵਿੱਚ ਪਰਮਾਤਮਾ ਦੀ ਬੰਦਗੀ ਚੱਲਦੀ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਤਿਗੁਰੂ ਕਿਰਪਾ ਕਰਨ, ਵਿਚਾਰ ਦਾ ਭਾਵ ਸਾਡੇ ਹਿਰਦਿਆਂ ਤੇ ਵਸਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।